ਉਹ ਜਸਵਿੰਦਰ ਕੁਰੇ, ਚਾਹ ਬਣ ਗਈ ਤਾਂ ਜਲਦੀ ਲੈ ਆ।
ਲਿਆਉਣੀ ਆ। ਸਾਰਾ ਦਿਨ ਘੋੜੇ ਤੇ ਸਵਾਰ ਰਹਿੰਦਾ, ਜੇ ਇੱਕ ਵਾਰ ਇਹਦਾ ਟੇਸ਼ਨ ਖੁੱਲ ਜਾਏ ਨਾ, ਫਿਰ ਚੁੱਪ ਹੋਣ ਦਾ ਨਾਂ ਹੀ ਨਹੀਂ ਲੈਂਦਾ। ਲੈ ਫੜ ਦਫੜਾ ਚਾਹ।
ਉਹ ਪਿਆਰ ਨਾਲ ਬੋਲ ਕੇ ਫੜਾ ਦੇ, ਕਿਵੇਂ ਬੁੜਕ ਬੁੜਕ ਪੈਂਦੀ ਐ। ਨਾਲੇ ਅੱਜ ਦਰਵਾਜ਼ਾ ਬੰਦ ਕਰ।
ਬੁੜਕ ਬੁੜਕ ਪਾਵਾਂ ਨਾ, ਸਵੇਰ ਦੀ ਤੇਰੇ ਵਾਸਤੇ ਪੰਜ ਵਾਰ ਚਾਹ ਬਣਾ ਬੈਠੀ ਹੈਗੀ, ਉਹ ਵੀ ਇੰਨੀ ਗਰਮੀ 'ਚ, ਅਮਲੀ ਨਾ ਹੋਵੇ ਕਿਸੇ ਥਾਂ ਦਾ।
ਉਹ ਫਿਰ ਤੂੰ ਵੀ ਚਾਹ ਬਣਾ ਲਿਆ ਕਰ ਆਪਦੀ ਨਾਲ, ਮੈਂ ਕਿਹੜਾ ਤੈਨੂੰ ਰੋਕਦਾ? ਐਵੇਂ ਮੇਰੀ ਚਾਹ ਨੂੰ ਨਜ਼ਰ ਲਾਈ ਜਾਂਦੀ ਐ।
ਨਜ਼ਰ ਲਾਉਣ ਨੂੰ ਬੜਾ ਹੈ ਸਿਉਣਾ ਚਾਹੁੰਦੀ ਹੈ ਇਹ ਚਾਹ, ਇਹ ਚਾਹ ਅਮਲੀਆਂ ਦਾ ਖਾਜਾ।
ਉਹ ਬਸ ਫਿਰ ਜਦੋਂ ਚਾਹ ਬਣਾ ਕੇ ਲਿਆਉਣੀ ਹੁੰਨੀ ਆ ਨਾ, ਤਿੜ ਫਿੜ ਨਾ ਕਰਿਆ ਕਰ ਔਰ ਚੁੱਪਚਾਪ ਲਿਆ ਕੇ ਦੇ ਦਿਆ ਕਰ।
ਹੂੰ, ਗੱਲਾਂ ਤੇ ਨਾ ਤਾਂ ਇੱਥੇ ਕੋਈ ਜਿੱਤ ਨਹੀਂ ਸਕਦਾ। ਨੇ ਗੱਲ ਸੁਣ ਮੇਰੀ, ਦੋ ਦਿਨਾਂ ਬਾਅਦ ਨਾ ਆਪਣੇ ਕੁਛ ਆ ਰਿਹਾ ਹੈ।
ਅੱਛਾ, ਉਹ ਕਦੇ ਕਮੇਟੀ ਦੀ ਕਿਸ਼ਤ ਤਾਂ ਨਹੀਂ ਆ ਗਈ?
ਦੁਰ ਫਿੱਟੇ ਨੂੰ ਤੇਰੇ, ਮੈਂ ਗੱਲ ਹੋਰ ਕਹਿਣੀ ਆ, ਆਪ ਕੁਛ ਹੋਰ ਸੋਚ ਲੈਂਦਾ।
ਉਹ ਫਿਰ ਪਹੇਲੀਆਂ ਕਾਹਨੂੰ ਪਾਉਣੀ ਐ, ਆਪੇ ਹੀ ਦੱਸ ਦੇ ਦੋ ਦਿਨਾਂ ਬਾਅਦ ਕੀ ਆ ਰਿਹਾ ਹੈ। ਉਹ ਨਾਲੇ ਤੈਨੂੰ ਤਾਂ ਪਤਾ ਹੀ ਹੈ, ਮੇਰੀ ਯਾਦਾਸ਼ਤ ਹੁਣ ਕਮਜ਼ੋਰ ਹੋਣ ਲੱਗ ਗਈ।
ਇਹਦਾ ਮਤਲਬ ਹੁਣ ਤੂੰ ਆਪਣੇ ਮੂੰਹੋਂ ਹੀ ਮੰਨ ਗਿਆ ਵੀ ਤੂੰ ਹੁਣ ਬੁੜਾ ਹੋ ਚੁੱਕਿਆ, ਕਿਉਂਕਿ ਗੱਲਾਂ ਤਾਂ ਬੁੜਿਆਂ ਦੇ ਯਾਦ ਨਹੀਂ ਰਹਿੰਦੀਆਂ।
ਉਹ ਬੁੜਾ ਕਿਹਨੂੰ ਕਹਿਣੀ ਐ, ਬੁੜੀ ਹੋਏਗੀ ਤੂੰ। ਹਜੇ ਵੀ ਜੇ ਮੈਂ ਮੁੱਛਾਂ ਨੂੰ ਪੱਟ ਕੇ ਤੇ ਟੌਰ ਕੱਢ ਕੇ ਬਾਹਰ ਤੁਰ ਜਾਣਾ, ਤੇਰੇ ਵਰਗੀਆਂ ਛੱਤੀ ਸੌ ਬੁੜੀਆਂ ਮੇਰੇ ਪਿੱਛੇ ਫਿਰਨਗੀਆਂ।
ਤੇਰੇ ਪਿੱਛੇ?
ਉਹ ਦੰਦ ਕਾਹਤੋਂ ਫਾੜਦੀਆਂ? ਜੇ ਇੱਕ ਅੱਧੀ ਬੁੜੀ ਮੈਨੂੰ ਨਾਲ ਲੈ ਗਈ ਨਾ, ਫਿਰ ਬਾਅਦ ਚ ਅੱਖਾਂ 'ਚ ਕਸੁੰਨ ਦੇ ਕੇ ਰੋਏਂਗੀ ਤੂੰ।
ਓ ਮੈਂ ਕਾਹਤੋਂ ਰੋਊਂਗੀ? ਰੋਊਗੀ ਉਹ ਜਿਹੜੀ ਤੈਨੂੰ ਨਾਲ ਲੈ ਕੇ ਜਾਊਗੀ। ਨਹੀਂ ਨਾ ਦਿਨ ਦੇ ਸੁਪਨੇ ਦੇਖਣੇ ਬੰਦ ਕਰ ਦੇ, ਹੋਸ਼ ਚ ਆ ਜਾ। ਨਾਲੇ ਜਿਹੜੀ ਗੱਲ ਹੋ ਨਹੀਂ ਸਕਦੀ ਉਹ ਤੇ ਜ਼ੋਰ ਦੇਣ ਦਾ ਫਾਇਦਾ ਕੀ? ਨਹੀਂ ਤੈਨੂੰ ਮੈਂ ਦੱਸਦੀ ਆ ਵੀ ਦੋ ਦਿਨਾਂ ਬਾਅਦ ਕੀ ਆਉਣਾ।
ਕੀ ਹੋਣਾ ਹੈ?
ਉਹ ਦੋ ਦਿਨਾਂ ਬਾਅਦ ਆਪਣੇ ਵਿਆਹ ਦੀ ਨਰਸਰੀ ਆਉਣੀ ਹੈਗੀ, ਆਪਣੇ ਵਿਆਹ ਨੂੰ ਪੰਜਾਹ ਸਾਲ ਹੋ ਜਾਣਗੇ।
ਅੱਛਾ, ਜਾਣੀ ਕਿ ਪੰਜਾਹ ਸਾਲ ਮੈਂ ਤੈਨੂੰ ਝੱਲ ਵੀ ਲਿਆ।
ਅੱਛਾ, ਤੈਂ ਨਹੀਂ ਝੱਲਿਆ ਮੈਨੂੰ, ਮੈਂ ਝੱਲਿਆ ਤੈਨੂੰ। ਨਾਲੇ ਗੱਲ ਸੁਣ ਲੈ ਮੇਰੀ, ਇਸ ਵਾਰ ਨਾ ਸ਼ਾਦੀ ਦੀ ਸਾਲਗਿਰਹ ਤੇ ਨਾ ਛੋਟੀ ਮੋਟੀ ਚੀਜ਼ ਨਹੀਂ ਲੈਣੀ, ਸੋਨੇ ਦੀ ਚੈਨ ਲੈਣੀ ਹੈ ਮੈਂ।
ਸੋਨੇ ਦੀ ਚੈਨ? ਉਹ ਸੋਨਾ ਦਾ ਪਹਿਲਾਂ ਹੀ ਸੱਤਰ ਹਜ਼ਾਰ ਨੂੰ ਅੱਗ ਲੱਗਿਆ ਪਿਆ, ਕਿੱਥੋਂ ਬਣਾ ਦੂੰ ਮੈਂ ਸੋਨੇ ਦੀ ਚੈਨ?
ਮੈਨੂੰ ਕੀ ਪਤਾ ਕਿੱਥੋਂ ਬਣਵਾ ਕੇ ਦੇਂਗਾ, ਇਹ ਤੇਰੀ ਸਿਰਦਰਦੀ ਹੈ, ਮੇਰੀ ਨਹੀਂ। ਨਾਲੇ ਚਾਹ ਪੀ ਲੈ, ਠੰਡੀ ਹੋ ਜਾਂਦੀ ਹੈ।
ਉਹ ਇੱਕ ਚਾਹ ਬਦਲੇ ਸੋਨੇ ਦੀ ਚੈਨ, ਮੈਨੂੰ ਤਾਂ ਚਾਹ ਹੀ ਬਹੁਤ ਮਹਿੰਗੀ ਪੈ ਗਈ, ਮੈਂ ਤਾਂ ਚਾਹ ਹੀ ਪੀਣੀ ਬੰਦ ਕਰ ਦੂੰਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਦੇਖ ਲਓ ਜੀ, ਇੱਕ ਚਾਹ ਦਾ ਕੱਪ ਮੈਨੂੰ ਸੱਤਰ ਹਜ਼ਾਰ ਰੁਪਏ 'ਚ ਪੈ ਗਿਆ। ਕਦੇ ਤੁਹਾਡੇ ਨਾਲ ਵੀ ਐਦਾਂ ਹੋਇਆ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਸ਼ੇਅਰ ਵੀ ਕਰਨਾ।
ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।